ਇਸ ਧਰਤੀ ਦੇ ਉੱਤੇ ਪਏ ਕਈ ਸਿਕੰਦਰ ਸੁੱਤੇ, ਸਭਨਾਂ ਨੇ ਤੁਰ ਜਾਣਾ ਆਪੋ ਆਪਣੀ ਰੁੱਤੇ, ਤੇ ਦੁੱਖ ਤਾਂ ਉਹਨਾਂ ਦਾ ਹੁੰਦਾ ਜਿਹੜੇ ਤੁਰ ਜਾਂਦੇ ਬੇਰੁੱਤੇ, ਤੇ ਜਿਹੜੇ ਤੁਰ ਜਾਂਦੇ ਬੇਰੁੱਤੇ। ਬਹੁਤ ਹੀ ਸਤਿਕਾਰਯੋਗ ਸਾਡੇ ਨਿੱਡਰ ਸੋਚ, ਬੁਲੰਦ ਆਵਾਜ਼, ਨਿਧੜਕ ਆਗੂ ਸਾਡੇ ਜਸਵੀਰ ਸਿੰਘ ਜੀ ਬਿੱਟੂ, ਜੋ ਕਿ ਅੱਜ ਤੋਂ ਕਰੀਬ ਨੌ ਮਹੀਨੇ ਪਹਿਲਾਂ ਇੱਕ ਬਿਮਾਰੀ ਨਾਲ ਪੀੜਤ ਹੋਣ ਕਰਕੇ ਸੋ ਸਾਨੂੰ ਤੇ ਸਾਡੇ ਸਮੂਹ ਪਰਿਵਾਰ ਨੂੰ, ਭੈਣ ਭਰਾ, ਮਾਤਾ ਜੀ, ਬਜ਼ੁਰਗ, ਬੱਚੇ, ਆਂਢ ਗੁਆਂਢ, ਤਮਾਮ ਰਿਸ਼ਤੇਦਾਰਾਂ ਨੂੰ ਸੋ ਅਲਵਿਦਾ ਕਹਿ ਗਏ ਸਨ। ਸੋ ਪਰਿਵਾਰ ਵੱਲੋਂ ਉਹਨਾਂ ਦੀ ਮਿੱਠੀ ਯਾਦ ਨੂੰ ਤਾਜ਼ਾ ਕਰਦੇ ਹੋਏ ਸਹਿਜ ਪਾਠਾਂ ਦੇ ਭੋਗ ਪਾਏ ਗਏ ਨੇ। ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਸਮਾਗਮ ਦੇ ਵਿੱਚ ਪਹੁੰਚੇ ਹੋ। ਸੋ ਜਸਵੀਰ ਸਿੰਘ ਬਿੱਟੂ ਜੀ ਨਾਲ ਮੇਰਾ ਕਾਫੀ ਸਮੇਂ ਤੋਂ ਰਾਬਤਾ ਸੀਗਾ, ਤੇ ਜੇ ਆਪਾਂ ਉਹਨਾਂ ਦੇ ਨਾਲ ਗੱਲ ਕਰੀਏ, ਬੜਾ ਨਿਧੜਕ ਆਗੂ ਸੀਗਾ। ਪਰ ਇੱਕ ਗੱਲ ਜ਼ਰੂਰ ਸੀ, ਆਮ ਲੋਕ ਕਹਿੰਦੇ ਆ ਕਿ ਉਹਦੀ ਜਿਹੜੀ ਆਦਤ ਸੀ ਥੋੜਾ ਨਾ, ਜਿਹੜਾ ਸੱਚ ਹੁੰਦਾ ਥੋੜਾ ਕੌੜਾ ਹੁੰਦਾ, ਸੱਚ ਕਹਿਣਾ ਤੇ ਸਹਿਣਾ ਵੀ ਔਖਾ ਹੁੰਦਾ, ਕਹਿਣਾ ਤੇ ਬੋਲਣਾ ਵੀ ਔਖਾ ਹੁੰਦਾ। ਜਿਹੜਾ ਬੰਦਾ ਸੱਚ ਬੋਲਣਾ ਉਹ ਥੋੜਾ ਚੁੱਭਦਾ ਹੁੰਦਾ, ਸੱਚ ਤਾਂ ਚੁੱਭਦਾ ਹੀ ਹੁੰਦਾ। ਉਹਦੀ ਆਦਤ ਸੀਗੀ ਕਿ ਹਰ ਇੱਕ ਬੰਦੇ ਦੀ ਗੱਲ ਮੂੰਹ ਤੇ ਕਹਿ ਦੇਣੀ। ਇਸ ਕਰਕੇ ਜਿਹੜੀਆਂ ਉਹਦੀਆਂ ਕਾਫੀ ਗੱਲਾਂ ਬਾਤਾਂ ਸੀ ਆਮ ਤੇ ਖਾਸ ਲੋਕਾਂ ਨੂੰ ਚੁੱਭਦੀਆਂ ਸੀ। ਪਰ ਜਿਹੜਾ ਜਸਵੀਰ ਸਿੰਘ ਬਿੱਟੂ ਦਾ ਯੋਗਦਾਨ ਆ ਰਾਜਨੀਤਿਕ, ਧਾਰਮਿਕ, ਸਮਾਜ ਸੇਵੀ ਸੰਸਥਾਵਾਂ ਦੇ ਵਿੱਚ, ਉਹ ਹਮੇਸ਼ਾ ਸਾਡੇ ਨਾਲ ਰਹੂਗਾ। ਜਿੱਥੇ ਸਮੂਹ ਪਰਿਵਾਰ ਨੂੰ ਇਹ ਬਹੁਤ ਵੱਡਾ ਘਾਟਾ ਪਿਆ, ਉੱਥੇ ਜਿਹੜੀਆਂ ਸਾਡੀਆਂ ਰਾਜਨੀਤਿਕ, ਧਾਰਮਿਕ, ਸਮਾਜ ਸੇਵੀ ਸੰਸਥਾਵਾਂ, ਉਹਨਾਂ ਨੂੰ ਵੀ ਬਹੁਤ ਵੱਡਾ ਘਾਟਾ ਪਿਆ। ਸੋ ਜੇ ਆਪਾਂ ਗੱਲ ਕਰੀਏ ਨਾ, ਬਾਬਾ ਜੀ ਨੇ ਕੀਰਤਨ ਕਰਦੇ ਸੀ, ਉਹਨਾਂ ਨੇ ਗੱਲ ਕਰੀ ਸੀ ਕੌਰੂ ਬਾਦਸ਼ਾਹ ਦੀ। ਕੌਰੂ ਬਾਦਸ਼ਾਹ ਵਰਗੇ ਜਿਹੜੇ ਅੱਜ ਸਾਡੇ ਘਰ ਘਰ ਦੇ ਵਿੱਚ ਹੈ, ਉਹਨਾਂ ਦੀ ਵੀ ਕਿਤੇ ਨਾ ਕਿਤੇ ਗੱਲ ਕਰਨੀ ਚਾਹੀਦੀ ਹੈ। ਆਮ ਅਸੀਂ ਪਿੰਡਾਂ ਦੇ ਵਿੱਚ ਵੇਖਦੇ ਹਾਂ, ਰਾਜਨੀਤਿਕ, ਸਮਾਜ ਸੇਵੀ, ਧਾਰਮਿਕ ਸੰਸਥਾਵਾਂ ਦੇ ਲੋਕੀ ਬੋਲਦੇ ਆ, ਜਿਹੜੇ ਆਗੂ ਬੋਲਦੇ ਆ, ਸਿਰਫ ਸ਼ਰਧਾ ਦੇ ਫੁੱਲਾਂ ਤੱਕ, ਭੇਟ ਕਰਨ ਤੱਕ ਸੀਮਤ ਹੈ। ਜਿਹੜੇ ਸਾਡੇ ਕੌਰੂ ਬਾਦਸ਼ਾਹ ਵਰਗੇ ਜਾਂ ਔਰੰਗਜ਼ੇਬ ਵਰਗੇ ਜਿਹੜੇ ਪਿੰਡਾਂ ਦੇ ਵਿੱਚ ਘਰ ਘਰ ਬੈਠੇ, ਉਹਨਾਂ ਦੇ ਬਾਰੇ ਵੀ ਸਾਨੂੰ ਕੁਝ ਬੋਲਣਾ ਚਾਹੀਦਾ, ਕਿਉਂਕਿ ਇਹ ਗੱਲਾਂ ਜਿਹੜੀਆਂ ਸੱਚ ਆ, ਕੋਰਾ ਸੱਚ ਆ, ਜਸਵੀਰ ਸਿੰਘ ਬਿੱਟੂ ਬੋਲਦਾ ਸੀ ਤਾਂ ਹੀ ਉਹ ਚੁੱਭਦਾ ਸੀਗਾ। ਇੱਕ ਪਿੰਡ ਦੇ ਵਿੱਚ ਤਿੰਨ ਗੁਰਦੁਆਰੇ ਆ ਤੇ ਤਿੰਨਾਂ ਹੀ ਗੁਰਦੁਆਰਿਆਂ ਦੇ ਵਿੱਚ ਡੇਲੀ ਭੋਗ ਪੈਂਦੇ ਆ, ਜਾਂ ਫਿਰ ਇੱਕ ਪਰਿਵਾਰ ਦੇ ਵਿੱਚ ਇੱਕ ਦਸਾਂ ਦਿਨਾਂ ਦੇ ਵਿੱਚ ਤਿੰਨ ਮੌਤਾਂ ਹੋ ਜਾਣੀਆਂ ਤੇ ਤਿੰਨ ਭੋਗ ਪੈਣੇ। ਇੱਕੋ ਪਰਿਵਾਰ ਦੇ ਵਿੱਚ ਇੱਕ ਸਾਲ ਦੇ ਵਿੱਚ ਛੇ ਛੇ ਚੌਦਾਂ ਚੌਦਾਂ ਮੌਤਾਂ ਹੋ ਜਾਣੀਆਂ। ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ, ਜਿਹੜਾ ਸਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਆ, ਜਿਹੜੇ ਸਾਡੇ ਦਸਾਂ ਪਾਤਸ਼ਾਹੀਆਂ ਦੀ ਜੋਤ ਹੈ, ਗਿਆਰ੍ਹਵੀਂ ਜੋਤ, ਇਹਦੀ ਤਾਬਿਆਂ ਦੇ ਵਿੱਚ ਖੜ ਕੇ ਐਵੇਂ ਝੂਠ ਮਾਰੀ ਜਾਣੇ, ਇਹ ਬਹੁਤ ਨਿੰਦਣਯੋਗ ਤੇ ਘਟੀਆ ਇਹਨਾਂ ਦੇ ਸ਼ਬਦ ਆ ਲੀਡਰਸ਼ਿਪ ਦੇ। ਜਿਹੜੀਆਂ ਸਾਡੀਆਂ ਸਰਕਾਰਾਂ ਹੈ, ਸਭ ਤੋਂ ਘਟੀਆ ਸਾਡੀਆਂ ਸਰਕਾਰਾਂ ਹੈ, ਜਿਹੜੇ ਕੌਰੂ ਬਾਦਸ਼ਾਹ ਵਰਗੇ ਜਿਹੜੇ ਸਾਡੇ ਘਰਾਂ ਦੇ ਵਿੱਚ ਹੈ, ਸਾਡੇ ਲੋਕਾਂ ਨੇ ਸਾਨੂੰ ਦਿੱਤੀਆਂ ਹੋਈਆਂ ਨਾਮੁਰਾਦ ਬੇਇਲਾਜ ਤੇ ਭਿਆਨਕ ਬਿਮਾਰੀਆਂ। ਸਭ ਤੋਂ ਵੱਡੀ ਸੇਵਾ ਜਿਹੜੀ ਮਾਨਵਤਾ ਦੀ ਸੇਵਾ, ਮਨੁੱਖਤਾ ਦੀ ਸੇਵਾ ਹੈ। ਅਸੀਂ ਮਨੁੱਖਤਾ ਦੀ ਸੇਵਾ ਨੂੰ ਭੁੱਲ ਕੇ ਕਾਰਾਂ, ਕੋਠੀਆਂ, ਜ਼ਮੀਨਾਂ, ਜਾਇਦਾਦਾਂ ਤੇ ਰਾਤੋਂ ਰਾਤ ਲੱਖਪਤੀ ਕਰੋੜਪਤੀ ਬਣਨ ਦੀ ਦੌੜ ਦੇ ਵਿੱਚ ਰੁੱਝੇ ਹੋਏ ਹਾਂ। ਮਾਨਵਤਾ ਜਿਹੜੀ ਮਨੁੱਖਤਾ ਹੈ, ਉਹਦੇ ਜਿਹੜੀ ਸੇਵਾ ਹੈ, ਉਹਨੂੰ ਅਸੀਂ ਭੁੱਲ ਚੁੱਕੇ ਹਾਂ। ਗੱਲ ਇਹ ਕਰਨ ਲੱਗਿਆ ਵੀ ਜਿਵੇਂ ਕਿ ਮੰਨ ਕੇ ਚੱਲੋ ਕਿਸਾਨੀ ਹੈ ਜਿਹੜੀ, ਇਹ ਸਾਡੇ ਸਮਾਜ ਦੀ ਰੀੜ੍ਹ ਦੀ ਹੱਡੀ ਹੈ। ਇਸੇ ਤਰ੍ਹਾਂ ਜਿਹੜੀ ਜਵਾਨੀ ਹੈ, ਇਹ ਵੀ ਸਾਡੀ ਰੀੜ੍ਹ ਦੀ ਹੱਡੀ ਹੈ। ਤੇ ਕਿਸਾਨੀ ਤੇ ਜਵਾਨੀ ਦੋਨੇ ਜਿਹੜੀਆਂ ਬਿਮਾਰ ਪਈਆਂ, ਦੋਨੇ ਵੈਂਟੀਲੇਟਰ ਤੇ ਹੈ। ਕਿਸਾਨ ਜਿਹੜਾ ਸਾਡਾ ਅੰਨਦਾਤਾ ਸੀ, ਉਹਨੇ ਵੀ ਬਸ ਅੰਨਦਾਤੇ ਵਾਲਾ ਜਿਹੜੀਆਂ ਫਰਜ਼ ਨਿਭਾਉਣ ਦੀ ਬਜਾਏ ਇੱਕ ਟਰਾਲੀ ਦੀ ਟੀਸੀ ਕੱਢਣ ਤੱਕ ਸੀਮਿਤ ਰਹਿ ਗਿਆ, ਭਾਵੇਂ ਜ਼ਹਿਰ ਦੀ ਭਰੀ ਹੋਵੇ। ਜਿਹੜਾ ਇਨਸਾਨ ਹੈ, ਕੌਰੂ ਬਾਦਸ਼ਾਹ ਵਰਗਿਆਂ ਨੇ ਜਿਹੜਾ ਇੰਨਾ ਧਨ ਇਕੱਠਾ ਕੀਤਾ ਸੀ, ਉਹੀ ਜਿਹੜਾ ਅਸੀਂ ਇਕੱਠਾ ਕਰ ਰਹੇ ਹਾਂ। ਅਸੀਂ ਆਪਣੇ ਬੱਚਿਆਂ ਨੂੰ ਆਪਣੇ ਹੱਥੀਂ ਆਪਣੀ ਫਸਲ ਦੇ ਵਿੱਚ ਜ਼ਹਿਰ ਬੀਜ ਕੇ, ਜ਼ਹਿਰਾਂ ਪਰੋਸ ਕੇ ਦੇ ਰਹੇ ਹਾਂ। ਜਦੋਂ ਸਾਡੇ ਜਿਹੜੇ ਬੱਚੇ ਹੈ, ਮੈਂ ਦੇਖਦਾ ਅਕਸਰ ਭੋਗਾਂ ਤੇ ਜਾਂਦਾ, ਜਿਹੜੇ ਸਾਡੇ ਬਜ਼ੁਰਗ ਆ ਨਾ ਵੱਡੇ, ਉਹ ਤਾਂ ਹਾਲੇ ਵਧੀਆ ਮੰਜਿਆਂ ਤੇ ਬੈਠੇ ਆ, ਤੇ ਜਿਹੜੀ ਸਾਡੀ ਨੌਜਵਾਨੀ ਹੈ ਉਹਨਾਂ ਦੀਆਂ ਮੌਤਾਂ ਹੋ ਰਹੀਆਂ। ਕਾਰਨ ਕੀ ਹੈ? ਕਾਰਨ ਇਹੀ ਹੈ ਕਿ ਜਿਹੜਾ ਸਾਡਾ ਕਿਸਾਨ ਹੈ, ਉਹਨੇ ਆਪਣੇ ਖੇਤ ਦੇ ਵਿੱਚ ਜ਼ਹਿਰ ਬੀਜ ਕੇ ਤੇ ਅੰਨਦਾਤੇ ਵਾਲੇ ਜਿਹੜੇ ਫਰਜ਼ ਜਿਹੜਾ ਭੁੱਲ ਚੁੱਕਿਆ, ਅੰਨਦਾਤੇ ਵਾਲੇ ਫਰਜ਼ ਜਿਹੜਾ ਭੁੱਲ ਚੁੱਕਿਆ। ਉਹਨੇ ਸਿਰਫ ਸੀਮਤ ਰੱਖ ਲਿਆ, ਰਾਤੋਂ ਰਾਤੀ ਲੱਖਪਤੀ ਕਰੋੜਪਤੀ ਬਣਨ ਦੀ ਸੀਮਤ ਤੱਕ ਰਹਿ ਗਿਆ ਸਿਰਫ। ਵੀ ਸਾਨੂੰ ਚਾਹੀਦਾ ਜਿਹੜਾ ਕਿਸਾਨ ਆਪਣੇ ਪਰਿਵਾਰ ਦੀ ਖਾਤਰ ਇੱਕ ਕਿੱਲਾ ਜ਼ਹਿਰ ਤੋਂ ਰਹਿਤ ਨਹੀਂ ਬੀਜ ਸਕਦਾ ਗਾ, ਕਮ ਸੇ ਕਮ ਜ਼ਹਿਰ ਤੋਂ ਰਹਿਤ ਆਪਦੇ ਪਰਿਵਾਰ ਵਾਸਤੇ ਬੀਜ ਸਕਦਾ ਨਾ, ਉਹ ਕਿਸਾਨ ਕਿਵੇਂ ਹੋ ਸਕਦਾ, ਉਹ ਅੰਨਦਾਤਾ ਕਿਵੇਂ ਹੋ ਸਕਦਾ? ਉਹ ਵੀ ਤਾਂ ਆਪਣੇ ਪਰਿਵਾਰ ਦਾ ਦੁਸ਼ਮਣ ਹੀ ਹੈ। ਉਹ ਜੇ ਟਰਾਲੀ ਦੀ ਟੀਸੀ ਜਿੱਡੀ ਮਰਜ਼ੀ ਉੱਚੀ ਕੱਢ ਲਏ, ਚਾਹੇ ਜ਼ਮੀਨਾਂ ਬਣਾ ਲਏ, ਜਾਇਦਾਦਾਂ ਬਣਾ ਲਏ, ਜਦੋਂ ਸਾਡੇ ਘਰਾਂ ਦੇ ਵਿੱਚ ਸਾਡੇ ਦੋਹਤੇ ਪੋਤੇ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਭੂਆ ਉਹੀ ਨਾ ਰਹੀਆਂ, ਤੇ ਫਿਰ ਅਸੀਂ ਕੀ ਕਰਨੀਆਂ ਕੋਠੀਆਂ, ਕਾਰਾਂ, ਜ਼ਮੀਨਾਂ ਤੇ ਜਾਇਦਾਦਾਂ? ਜਿਵੇਂ ਕਿ ਸਾਡੇ ਸਤਿਕਾਰਯੋਗ ਜਸਵੀਰ ਸਿੰਘ ਬਿੱਟੂ ਆ, ਨਾਮੁਰਾਦ ਬੇਇਲਾਜ ਦੇ ਭਿਆਨਕ ਬਿਮਾਰੀ ਨਾਲ ਪੀੜਤ ਹੋ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਆ। ਇਸੇ ਤਰ੍ਹਾਂ ਉਹਨਾਂ ਲੋਕਾਂ ਦੇ ਬੱਚੇ ਵੀ, ਉਹ ਆਪ ਵੀ ਇਹ ਬਿਮਾਰੀਆਂ ਤੋਂ ਪੀੜਤ ਹੋਣ ਦੇ ਬਾਵਜੂਦ ਸਾਂਭਦੇ ਰਹਿ ਗਏ। ਵੀ ਸਾਨੂੰ ਜਿਹੜੇ ਬਾਬੇ ਨਾਨਕ ਨੇ ਹਲ ਵਾਹਿਆ ਸੀ ਜਾਂ ਸਾਡਿਆਂ ਗੁਰੂਆਂ ਪੀਰਾਂ ਨੇ ਸਾਨੂੰ ਸੇਧਾਂ ਦਿੱਤੀਆਂ ਸੀ, ਉਹਨਾਂ ਤੋਂ ਮੁਨਕਰ ਹੋ ਚੁੱਕੇ ਆ।
ਇਸੇ ਕਰਕੇ ਸਾਨੂੰ ਸੋਚਣਾ ਚਾਹੀਦਾ ਹੈ ਕਿ ਨਾਮੁਰਾਦ ਬੇਇਲਾਜ ਭਿਆਨਕ ਬਿਮਾਰੀਆਂ ਜਿਹੜੀਆਂ ਸਾਡੀਆਂ ਆਪਦੀਆਂ ਹੀ ਪੈਦਾ ਕੀਤੀਆਂ ਹੋਈਆਂ। ਜੇਕਰ ਸਾਡੇ ਬੱਚੇ ਨਾ ਰਹੇ, ਸਾਡੇ ਮਾਪੇ ਨਾ ਰਹੇ, ਤਾਂ ਅਸੀਂ ਕੀ ਕਰਨੀਆਂ ਜ਼ਮੀਨਾਂ ਜਾਇਦਾਦਾਂ ਕੋਠੀਆਂ ਤੇ ਕਾਰਾਂ? ਰਾਤੋਂ ਰਾਤੀ ਜਿਹੜੇ ਲੱਖਪਤੀ ਕਰੋੜਪਤੀ ਬਣਨ ਦੇ ਸੁਪਨੇ ਲੈਂਦੇ ਆ। ਸੋ ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਜੇਕਰ ਕਿਸੇ ਦੇ ਸ਼ਾਨ ਦੀ ਖਿਲਾਫ ਸ਼ਬਦ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦਾ। ਸੋ ਅੰਤ ਦੇ ਵਿੱਚ ਅ, ਸਾਡੇ ਤੋਂ ਵਿਛੜੀ ਰੂਹ ਸਰਦਾਰ ਜਸਵੀਰ ਸਿੰਘ ਜੀ ਬਿੱਟੂ, ਨੌਵਾਂ ਮਹੀਨਿਆਂ ਬਾਅਦ ਆਪਾਂ ਪੌਣੇ ਸਾਲ ਤੇ ਸ਼ਹਿਰ ਸ੍ਰੀ ਸਹਿਜ ਪਾਠ ਦੇ ਭੋਗ ਪਾਏ ਗਏ ਆ, ਉਹਨਾਂ ਦੇ ਤੁਸੀਂ ਪਹੁੰਚੇ ਹੋ। ਤੁਹਾਡਾ ਤੁਹਾਡੇ ਘਰ ਤੋਂ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ। ਸੋ ਸ਼ਹੀਦਾਂ ਤੇ ਸ਼ਹਾਦਤਾਂ ਦੇ ਕੇ ਪ੍ਰਾਪਤ ਕੀਤਾ ਹੋਇਆ ਉਹ ਬੁਲੰਦ ਨਾਰਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।